ਮੈਂ ਦੇਖਿਆ ਆ ਬਲਾਕ ਦੇ ਵਿੱਚ ਜਾ ਕੇ ਲੈਬੋਰਟਰੀਆਂ, ਬੱਚੇ ਐਕਸਪੈਰੀਮੈਂਟ ਕਰ ਰਹੇ ਆ ਕੈਮਿਸਟਰੀ ਦੇ, LED ਸਕਰੀਨਾਂ ਲੱਗੀਆਂ ਨੇ।
ਇਹ ਸਾਨੂੰ ਪੈਨਲਸ ਤੇ, ਇਲੈਕਟ੍ਰਿਕ ਪੈਨਲਸ ਤੇ ਪੜ੍ਹਾਇਆ ਜਾਂਦਾ, computer labs, English lab, IT lab ਬਹੁਤ ਵਧੀਆ, ਜੋ ਕਿ ਸਾਨੂੰ ਬਹੁਤ ਵਧੀਆ ਲੱਗੇ ਨੇ ਹਨ।
ਸਾਡੇ ਸਕੂਲ ਦੇ ਵਿੱਚ ਬਹੁਤ ਸਾਰੀਆਂ ਹੋਰ ਫੈਸਿਲਿਟੀਜ਼ ਵੀ ਹਨ, ਜਿਵੇਂ ਕਿ ਇਨਫਰਾਸਟਰਕਚਰ ਹੋ ਗਿਆ, ਸਾਡੇ ਬੋਰਡਸ ਹੋ ਗਏ, LEDs ਹੋ ਗਈਆਂ, ਬਹੁਤ ਸਾਰੇ ਵਧੀਆ ਹਨ।
ਬੱਚਿਆਂ ਨੇ ਦੱਸਿਆ ਅੱਧਿਆਂ ਤੋਂ ਵੱਧ ਕਹਿੰਦੇ ਪ੍ਰਾਈਵੇਟ ਸਕੂਲਾਂ ਚੋਂ ਆਏ ਆ ਜੀ।
1 to 5th class ਤੱਕ ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹੀ ਹਾਂ। ਜਦੋਂ ਮੈਂ School of Eminence Chhajli ਵਿੱਚ ਪੇਪਰ ਦੇ ਕੇ ਕਲੀਅਰ ਕਰਕੇ ਆਈ ਹਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ।
ਟੀਚਰ ਵਧੀਆ ਆ ਗਏ।
ਇਸ ਸਕੂਲ ਦੇ ਜੋ ਟੀਚਰਸ ਹਨ, ਉਹ ਬਹੁਤ ਹੀ ਮਿਹਨਤੀ ਹਨ। ਉਹ ਸਾਨੂੰ ਸਾਡੇ ਸੁਪਨਿਆਂ ਬਾਰੇ ਦੱਸਦੇ ਹਨ, ਸਾਨੂੰ ਇੱਕ ਬਹੁਤ ਹੀ ਵੱਡੀ ਉਡਾਨ ਭਰਨ ਲਈ ਕਹਿੰਦੇ ਹਨ।
ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ। ਸੋ ਉਹਨਾਂ ਬੱਚਿਆਂ ਲਈ ਮੈਂ ਇੱਕ ਤੁਹਾਡੇ ਵੱਲੋਂ ਜ਼ੋਰਦਾਰ ਤਾੜੀ ਚਾਹੁੰਦਾ।